ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਡਰਾਈ ਫਰੂਟ ਲੱਡੂ ਬਣਾ ਰਹੇ ਹਾਂ। ਇਹਨਾਂ ਦੇ ਆਪਾਂ ਲੱਡੂ ਵੀ ਬਣਾ ਸਕਦੇ ਡਰਾਈ ਫਰੂਟ ਦੇ, ਤੇ ਆਪਾਂ ਜੀ ਇਹਨਾਂ ਦੇ ਰੋਲ ਵੀ ਬਣਾ ਸਕਦੇ ਹੈਗੇ ਆ। ਹਾਂਜੀ, ਆਹ ਵਾਲੇ ਆਪਾਂ ਜੀ ਡਰਾਈ ਫਰੂਟ ਲਏ ਹੈਗੇ। ਆਪਣੇ ਕੋਲ ਕਾਜੂ ਹੈਗਾ ਆ ਤੇ ਆਪਣੇ ਕੋਲ ਪਿਸਤਾ ਆ, ਬਦਾਮ ਆ ਤੇ ਥੋੜ੍ਹੇ ਜਿਹੇ ਮਿਕਸ ਡਰਾਈ ਫਰੂਟ ਹੈਗੇ ਆ। ਇਹਦੇ ਵਿੱਚ ਆਪਾਂ ਜੀ ਚਾਰੇ ਮਗਜ਼ ਪਾਵਾਂਗੇ, ਅਖਰੋਟ ਪਾਵਾਂਗੇ, ਆ ਹੈਗੇ ਡਰਾਈ ਚੈਰੀ ਆਪਣੇ ਕੋਲ ਹੈਗੀ, ਬਦਾਮ ਵੀ ਆ, ਇਹ ਆਪਾਂ ਕੱਟ ਲਏ ਹੈਗੇ ਛੋਟੇ ਛੋਟੇ। ਥੋੜ੍ਹਾ ਜਿਹਾ ਕੋਕੋਨਟ ਪਾਊਡਰ ਪਾਵਾਂਗੇ ਤੇ ਇਹਦੇ ਵਿੱਚ ਮਿਲਨ ਸੀਡ ਪਾਵਾਂਗੇ। ਥੋੜ੍ਹੇ ਜਿਹੇ ਆਪਾਂ ਜੀ ਇਹਦੇ ਵਿੱਚ ਤਿਲ ਪਾਵਾਂਗੇ ਤੇ ਥੋੜ੍ਹੇ ਪੋਪੀ ਸੀਡ ਪਾਵਾਂਗੇ। ਹੁਣ ਜੀ ਆਪਾਂ ਕੀ ਕਰਨਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਆਪਾਂ ਰੋਸਟ ਕਰ ਲੈਣਾ ਆ। ਥੋੜ੍ਹਾ ਜਿਹਾ ਆਪਾਂ ਘਿਓ ਦਾ ਚਮਚਾ ਪਾਉਣਾ, ਆਪਾਂ ਦੇਸੀ ਘਿਓ ਯੂਜ਼ ਕਰਨਾ ਹੈਗਾ ਆ। ਹਾਂਜੀ, ਇਹਦੇ ਵਿੱਚ ਜੀ ਆਪਾਂ ਜਿਹੜੇ ਡਰਾਈ ਫਰੂਟ ਹੈਗੇ, ਇਹ ਵਾਲੇ ਕਾਜੂ ਹੈਗੇ ਆ, ਇਹ ਜੀ ਪਿਸਤਾ ਹੈਗਾ ਆ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜੀ ਬਰੀਕ ਬਰੀਕ ਕੱਟ ਲਿਆ ਹੈਗਾ ਆ। ਇਹ ਵਾਲੇ ਜੀ ਬਦਾਮ ਹੈਗੇ ਆ, ਇਹ ਵਾਲੇ ਮਿਲਨ ਸੀਡ ਹੈਗੇ ਆ, ਇਹ ਜੀ ਅਖਰੋਟ ਹੈਗੇ ਆ। ਥੋੜ੍ਹੇ ਜਿਹੇ ਆਪਣੇ ਕੋਲ ਜੀ ਇਹ ਮਿਕਸ ਜਿਹੜੇ ਸੀਡ ਹੈਗੇ ਆ, ਇਹਦੇ ਵਿੱਚ ਡਰਾਈ ਪਲਮ ਹੈਗਾ ਆ ਤੇ ਰੇਜ਼ਨ ਹੈਗੀ ਆ। ਇਹ ਜੀ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਡਰਾਈ ਰੋਸਟ ਕਰ ਲੈਣਾ। ਜਿੰਨਾ ਚਿਰ ਇਹ ਕਰੰਚੀ ਨਹੀਂ ਹੁੰਦੇ ਹੈਗੇ, ਉਨਾ ਚਿਰ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ ਆ। ਬਹੁਤ ਜ਼ਿਆਦਾ ਆਪਾਂ ਇਹਨਾਂ ਨੂੰ ਹਾਈ ਹੀਟ ਤੇ ਨਹੀਂ ਭੁੰਨਣਾ ਹੈਗਾ, ਸਲੋ ਹੀ ਭੁੰਨਣਾ ਹੈਗਾ ਆ। ਜੀ ਬਹੁਤ ਹੀ ਵਧੀਆ, ਹਾਂਜੀ, ਆਪਣੀ ਇਮਿਊਨਿਟੀ ਲਈ ਬਹੁਤ ਹੀ ਸਟਰੋਂਗ ਕਰਦੇ ਆ ਇਹ ਵਾਲੇ ਲੱਡੂ। ਬਹੁਤ ਜ਼ਿਆਦਾ ਤਾਕਤਵਰ ਹੈਗੇ, ਆਪਾਂ ਬੱਚਿਆਂ ਨੂੰ ਦੇ ਸਕਦੇ ਬਣਾ ਕੇ ਤੇ ਬਹੁਤ ਹੀ ਵਧੀਆ ਚੀਜ਼ ਹੈਗੀ ਆ। ਸਮ ਟਾਈਮ ਆਪਾਂ ਡਰਾਈ ਫਰੂਟ ਜ਼ਿਆਦਾ ਖਾਂਦੇ ਨਹੀਂ ਤੇ ਇਸ ਤਰ੍ਹਾਂ ਆਪਾਂ ਲੱਡੂ ਜਾਂ ਰੋਲ ਬਣਾ ਕੇ ਖਾ ਸਕਦੇ, ਜਿਹੜੇ ਬਹੁਤ ਟੇਸਟੀ ਵੀ ਲੱਗਦੇ ਹੈਗੇ ਆ। ਇਹਨਾਂ ਨੂੰ ਜੀ ਆਪਾਂ ਭੁੰਨ ਲੈਣਾ ਹੈਗਾ ਹੁਣ ਸਲੋ ਹੀਟ ਤੇ। ਕੰਟੀਨਿਊ ਆਪਾਂ ਇਹਨਾਂ ਨੂੰ ਹਿਲਾਈ ਜਾਣਾ ਹੈਗਾ। ਜਿੰਨਾ ਚਿਰ ਇਹ ਕਰੰਚੀ ਨਹੀਂ ਹੁੰਦੇ ਹੈਗੇ, ਉਨਾ ਚਿਰ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ ਆ। ਹਾਂਜੀ, ਬਾਅਦ ਦੇ ਵਿੱਚ ਆਪਣੇ ਕੋਲ ਜਿਹੜਾ ਕੋਕੋਨਟ ਆ, ਪੋਪੀ ਸੀਡ ਤੇ ਖਸਖਸ ਆ, ਇਹ ਚੀਜ਼ਾਂ ਆਪਾਂ ਸੈਪਰੇਟ ਫਿਰ ਦੁਬਾਰਾ ਭੁੰਨ ਲੈਣੀਆਂ ਹੈਗੀਆਂ। ਹਾਂਜੀ, ਮਿੱਠੇ ਦੀ ਜਗ੍ਹਾ ਤੇ ਤੁਸੀਂ ਇਹਦੇ ਵਿੱਚ ਗੁੜ ਵੀ ਪਾ ਸਕਦੇ ਆ, ਪਰ ਮੈਂ ਇਹਦੇ ਵਿੱਚ ਹਾਂਜੀ ਖਜੂਰਾਂ ਪਾਉਂਗੀ, ਉਹ ਮੈਂ ਕੱਟ ਕੇ ਰੱਖੀਆਂ ਹੈਗੀਆਂ ਆ। ਬਾਅਦ ਦੇ ਵਿੱਚ ਆਪਾਂ ਉਹਨਾਂ ਨੂੰ ਸੌਫਟ ਕਰ ਲੈਣਾ ਥੋੜ੍ਹਾ ਜਿਹਾ ਘਿਓ ਪਾ ਕੇ। ਇਸ ਤਰ੍ਹਾਂ ਜੀ ਆਪਾਂ ਇਹਨਾਂ ਨੂੰ ਹਿਲਾਈ ਜਾਣਾ, ਇਹ ਬਹੁਤ ਹੀ ਵਧੀਆ ਹਾਂਜੀ ਫਿਰ ਕਰੰਚੀ ਹੋ ਜਾਂਦੇ ਹੈਗੇ ਆ। ਆਪਾਂ ਨੂੰ ਨਾਈਸ ਸਮੈਲ ਆਉਣ ਲੱਗ ਜਾਂਦੀ ਜਦੋਂ ਇਹ ਆਪਣੇ ਇਹ ਭੁੱਜ ਜਾਂਦੇ, ਕਰੰਚੀ ਹੋ ਜਾਂਦੇ ਆ। ਹਾਂਜੀ, ਆਪਾਂ ਦੋ ਵਾਰੀ ਕਰਕੇ ਇਹਨਾਂ ਨੂੰ ਡਰਾਈ ਰੋਸਟ ਕਰਾਂਗੇ ਕਿਉਂਕਿ ਜ਼ਿਆਦੇ ਆ ਤਾਂ ਫਿਰ ਇੱਕ ਵਾਰੀ ਨਹੀਂ ਹੁੰਦੇ ਹੈਗੇ।
ਹਾਂਜੀ, ਦੋ ਤੋਂ ਤਿੰਨ ਮਿੰਟ ਹੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਭੁੰਨਣਾ ਹੈਗਾ ਆ, ਬਹੁਤ ਜ਼ਿਆਦਾ ਵੀ ਨਹੀਂ, ਹਿਲਾਈ ਜਾਣਾ ਇਹਨਾਂ ਨੂੰ। ਜੇ ਤੁਸੀਂ ਥੋੜ੍ਹੇ ਜਿਹੇ ਗ੍ਰਾਈਂਡ ਕਰਨੇ ਆ, ਜੇ ਤੁਸੀਂ ਬਹੁਤ ਸੌਫਟ ਬਣਾਉਣੇ ਆ, ਫਿਰ ਤੁਸੀਂ ਉਹ ਵੀ ਕਰ ਸਕਦੇ ਹੈਗੇ ਆ। ਹਾਂਜੀ, ਮੀਡੀਅਮ ਹੀਟ ਹੀ ਰੱਖਣੀ ਆਪਾਂ, ਬਹੁਤ ਜ਼ਿਆਦਾ ਹਾਈ ਨਹੀਂ ਕਰਨੀ ਹੈਗੀ। ਹਾਂਜੀ, ਆਪਣੇ ਇਹ ਜੀ ਹੋ ਗਏ ਆ ਡਰਾਈ ਰੋਸਟ, ਇਹਨਾਂ ਨੂੰ ਆਪਾਂ ਸੈਪਰੇਟ ਕਰਕੇ ਕੱਢ ਲੈਣਾ ਹੈਗਾ ਆ। ਹਾਂਜੀ, ਇਸੇ ਤਰ੍ਹਾਂ ਹੀ ਆਪਣੇ ਜਿਹੜੇ ਦੂਸਰੇ ਵੀ ਹੈਗੇ, ਆਪਾਂ ਥੋੜ੍ਹਾ ਜਿਹਾ ਘਿਓ ਪਾਉਣਾ ਹੋਰ। ਹਾਂਜੀ, ਇਹ ਵਾਲੇ ਆਪਣੇ ਕੋਲ ਚਾਰੇ ਮਗਜ਼ ਹੈਗੇ ਆ। ਇਹ ਵਾਲੀ ਡਰਾਈ ਚੈਰੀ ਹੈਗੀ ਆ। ਇਹ ਜੀ ਕੋਕੋਨਟ ਦਾ ਬਰਾਦਾ ਹੈਗਾ ਆ, ਡੈਸੀਕੇਟ ਕੋਕੋਨਟ। ਇਹ ਵਾਲੇ ਜੀ ਵਾਈਟ ਤਿਲ ਹੈਗੇ ਆ। ਇਹ ਵਾਲੀ ਖਸਖਸ ਹੈਗੀ ਜੀ, ਪੋਪੀ ਸੀਡ। ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲੈਣਾ, ਇਹਨਾਂ ਨੂੰ ਵੀ ਰੋਸਟ ਕਰ ਲੈਣਾ ਹੈਗਾ ਆ। ਹਾਂਜੀ, ਹਿਲਾਈ ਜਾਣਾ ਹੈਗਾ। ਇਹ ਕੋਕੋਨਟ ਦਾ ਵੀ ਆਪਾਂ ਬਹੁਤ ਜ਼ਿਆਦਾ ਕਲਰ ਨਹੀਂ ਚੇਂਜ ਕਰਨਾ, ਜਸਟ ਆਪਾਂ ਥੋੜ੍ਹਾ ਜਿਹਾ ਕੱਚਾ ਪਾਣੀ ਦੂਰ ਕਰਨਾ ਹੈਗਾ ਆ। ਹਾਂਜੀ, ਹਿਲਾਈ ਜਾਣਾ। ਜਦੋਂ ਆਪਾਂ ਨੂੰ ਸਮੈਲ ਆਉਣ ਲੱਗ ਗਈ ਇਹਦੀ, ਤਾਂ ਫਿਰ ਬਹੁਤ ਵਧੀਆ ਰੋਸਟ ਹੋ ਜਾਂਦਾ, ਭੁੱਜ ਜਾਂਦਾ ਹੈਗਾ ਆ। ਹਾਂਜੀ, ਇੱਕ ਤੋਂ ਦੋ ਮਿੰਟ ਹੀ ਆਪਾਂ ਇਹਨੂੰ ਵੀ ਰੋਸਟ ਕਰਨਾ ਹੈਗਾ। ਥੋੜ੍ਹੀ ਥੋੜ੍ਹੀ ਸਮੈਲ ਆਉਣ ਲੱਗ ਗਈ ਹੈ, ਖੁਸ਼ਬੂ ਨਾਈਸ ਆਉਂਦੀ ਹੈ। ਹਾਂਜੀ, ਇਹਨੂੰ ਵੀ ਆਪਾਂ ਉਹਦੇ ਵਿੱਚ ਹੀ ਮਿਕਸ ਕਰ ਦੇਣਾ ਹੈਗਾ। ਆਲਰੇਡੀ ਇਹ ਵੀ ਰੋਸਟ ਹੋ ਗਿਆ ਹੈਗੇ। ਹਾਂਜੀ, ਆਪਾਂ ਪੈਨ ਨੂੰ ਹੁਣ ਥੋੜ੍ਹਾ ਜਿਹਾ ਸਾਫ਼ ਕਰ ਲੈਣਾ ਹੈਗਾ ਆ।
ਹਾਂਜੀ, ਇਹੀ ਪੈਨ ਆਪਾਂ ਸਾਫ਼ ਕਰ ਲਿਆ ਹੈਗਾ ਹੁਣ। ਇਹ ਜੀ ਆਪਣੇ ਕੋਲ ਖਜੂਰ ਹੈਗੇ, ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਮੈਂ ਛੋਟੇ ਛੋਟੇ ਕੱਟ ਲਏ ਹੈਗੇ, ਸੌਫਟ ਵਾਲੇ ਹੋਣੇ ਚਾਹੀਦੇ, ਫਿਰ ਇਹ ਛੇਤੀ ਜਿੱਦਾਂ ਮੈਸ਼ ਹੋ ਜਾਂਦੇ ਹੈਗੇ ਆ। ਥੋੜ੍ਹਾ ਜਿਹਾ ਆਪਾਂ ਪੈਨ ਦੇ ਵਿੱਚ ਘਿਓ ਪਾਵਾਂਗੇ। ਹਾਂਜੀ, ਇਹ ਵਾਲੀਆਂ ਖਜੂਰਾਂ ਹੈਗੀਆਂ, ਇਹਨਾਂ ਨੂੰ ਆਪਾਂ ਮੈਸ਼ ਕਰ ਲੈਣਾ, ਮੈਲਟ ਕਰ ਲੈਣਾ, ਇੱਦਾਂ ਸੌਫਟ ਕਰ ਲੈਣਾ ਹੈਗਾ। ਜੇ ਤੁਸੀਂ ਨਹੀਂ ਖਜੂਰ ਪਾਉਣੀ ਤਾਂ ਤੁਸੀਂ ਜੀ ਇਹਦੇ ਵਿੱਚ ਗੁੜ ਵੀ ਪਾ ਸਕਦੇ ਹੈਗੇ ਆ। ਹਾਂਜੀ, ਇਹ ਜੀ ਸੀਡਲੈਸ ਹੋਣੀਆਂ ਚਾਹੀਦੀਆਂ। ਜੇ ਸੀਡ ਵਾਲੀਆਂ ਹੈਗੀਆਂ ਤਾਂ ਫਿਰ ਇਸ ਤਰ੍ਹਾਂ ਤੁਸੀਂ ਇਹਦੇ ਸੀਡ ਕੱਟ ਲੈਣੇ ਹੈਗੇ ਆ। ਇਹ ਜੀ ਸੌਫਟ ਵਾਲੀ ਖਜੂਰ ਹੈਗੀ ਆ, ਜਿੱਦਾਂ ਬਹੁਤ ਛੇਤੀ ਹਾਂਜੀ ਸੌਫਟ ਹੋ ਜਾਂਦੀ ਹੈਗੀ ਆ। ਇਹ ਜੀ ਬਹੁਤ ਈਜੀ ਰੈਸਪੀ ਹੈਗੀ ਆ। ਡਰਾਈ ਫਰੂਟ ਲੱਡੂ ਜਾਂ ਰੋਲ ਬਣਾਉਣੇ ਤਾਂ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਹਦੇ ਵਿੱਚ ਆਪਾਂ ਜੀ ਦੋ ਸੌ ਗ੍ਰਾਮ ਇਹ ਖਜੂਰ ਲਈ ਹੈਗੀ ਆ, ਦਸ ਤੋਂ ਗਿਆਰਾਂ ਪੀਸ ਸੀਗੇ। ਹਾਂਜੀ, ਤੁਸੀਂ ਜਿੰਨਾ ਵੀ ਆਪਣਾ ਕੋਈ ਕੌਲੀ ਜਾਂ ਕੱਪ ਮੈਜਰਮੈਂਟ ਕਰ ਲੈਣੇ, ਜਿੰਨੇ ਵੀ ਤੁਸੀਂ ਸੀਡ ਪਾਉਣੇ ਹੈਗੇ, ਜਿਹੜੇ ਵੀ ਡਰਾਈ ਫਰੂਟ ਪਾਉਣੇ ਹੈਗੇ ਆ। ਹਾਂਜੀ, ਇਹਨੂੰ ਥੋੜ੍ਹਾ ਆਪਾਂ ਇੱਦਾਂ ਮੈਸ਼ ਕਰਨਾ ਹੈਗਾ ਸਲੋ ਹੀਟ ਤੇ। ਹਾਂਜੀ, ਇਹਨਾਂ ਨੂੰ ਆਪਾਂ ਥੋੜ੍ਹਾ ਹਿਲਾ ਦੇਣਾ ਹੈਗਾ, ਆਪਣੇ ਠੰਡੇ ਹੋ ਜਾਣੇ ਇਹ। ਥੋੜ੍ਹਾ ਜਿਹਾ ਆਪਾਂ ਨੂੰ ਸਪੈਚੂਲਰ ਦੀ ਹੈਲਪ ਦੇ ਨਾਲ ਇਹਨਾਂ ਨੂੰ ਇੱਦਾਂ ਖਜੂਰਾਂ ਨੂੰ ਜੀ ਮੈਸ਼ ਕਰਨਾ ਪੈਣਾ ਹੈਗਾ ਆ।
ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰਨਾ ਆਪਾਂ, ਫਿਰ ਤਾਂ ਹੀ ਆਪਣੇ ਜੇ ਲੱਡੂ ਵੀ ਆਪਾਂ ਬਣਾਉਣੇ ਹੈਗੇ ਆ ਤਾਂ ਫਿਰ ਚੰਗੀ ਤਰ੍ਹਾਂ ਫਿਰ ਹਾਂਜੀ ਬਣ ਜਾਂਦੇ ਹੈਗੇ ਆ ਜੀ, ਮੈਸ਼ ਹੋ ਜਾਂਦੇ ਆ। ਬਹੁਤ ਜੀ ਹੈਲਦੀ ਰੈਸਪੀ ਹੈਗੀ ਆ ਇਹ, ਆਪਾਂ ਨੂੰ ਬਣਾਉਣੇ ਚਾਹੀਦੇ ਆ ਜ਼ਰੂਰ। ਹਾਂਜੀ, ਇੱਕ ਜਾਂ ਸਵੇਰੇ ਜਾਂ ਸ਼ਾਮ ਤੁਸੀਂ ਇੱਕ ਲੱਡੂ ਦੁੱਧ ਦੇ ਨਾਲ ਖਾ ਲਓ ਤਾਂ ਬਹੁਤ ਹੀ ਵਧੀਆ ਤੁਹਾਡੀ ਇਮਿਊਨਿਟੀ ਬੂਸਟ ਹੁੰਦੀ ਹੈਗੀ ਆ। ਇਸ ਤਰ੍ਹਾਂ ਹੀ ਆਪਾਂ ਇਹਨੂੰ ਕਰਨਾ ਹੈਗਾ ਜਦੋਂ ਐਨ ਚੰਗੀ ਤਰ੍ਹਾਂ ਮੈਸ਼ ਹੋ ਜਾਂਦੀ ਆ। ਹੁਣ ਜੀ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਖਜੂਰ ਨੂੰ, ਤੇ ਫਿਰ ਆਪਾਂ ਡਰਾਈ ਫਰੂਟ ਦੇ ਵਿੱਚ ਮਿਕਸ ਕਰ ਦੇਣਾ ਹੈਗਾ ਆ, ਕਿਉਂਕਿ ਹਜੇ ਗਰਮ ਬਹੁਤ ਹੈਗੀ ਆ। ਹੁਣ ਇਹ ਚੰਗੀ ਤਰ੍ਹਾਂ ਮੈਸ਼ ਹੋ ਗਈ ਆ। ਹਾਂਜੀ, ਇਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਇਹ, ਇਸ ਤਰ੍ਹਾਂ। ਸਟੋਵ ਨੂੰ ਮੈਂ ਕਰ ਦੇਣਾ ਬੰਦ, ਹੁਣ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਦੇ ਹਾਂ। ਹਾਂਜੀ, ਆਪਾਂ ਦੇਖਦੇ ਹੁਣ ਆਪਣੇ ਡਰਾਈ ਫਰੂਟ ਵੀ ਠੰਡੇ ਹੋ ਗਏ ਆ ਜਿਹੜੇ ਰੋਸਟ ਕੀਤੇ ਹੈਗੇ ਆ। ਇਹਦੇ ਵਿੱਚ ਹੀ ਆਪਣੀ ਜਿਹੜੀ ਖਜੂਰ ਆ ਆਪਾਂ ਇਹ ਪਾ ਦੇਣੀ ਹੈਗੀ ਆ ਤੇ ਮਿਕਸ ਕਰ ਦੇਣੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਹਿਲਾਂ ਮਿਲਾ ਲੈਣਾ ਹੈਗਾ ਆ। ਹੁਣ ਆਪਾਂ ਇਹਨੂੰ ਹੱਥ ਦੇ ਨਾਲ ਹੀ ਕਰਨਾ ਥੋੜ੍ਹਾ ਜਿਹਾ, ਹਜੇ ਹੈਗੀ ਤਾਂ ਗਰਮ ਹੈਗੀ ਆ। ਚਮਚੇ ਦੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਣਾ ਖਜੂਰ ਨੂੰ ਸਾਰੇ ਡਰਾਈ ਫਰੂਟ ਦੇ ਨਾਲ। ਹੱਥ ਲਾਉਣ ਨਾਲ ਥੋੜ੍ਹੀ ਜਿਹੀ ਹਜੇ ਮੈਨੂੰ ਗਰਮ ਫੀਲ ਹੁੰਦੀ ਹੈਗੀ ਆ।
ਬਹੁਤ ਹੀ ਗਰਮ ਆ, ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਕਰਦੇ ਹੈਗੇ ਆ। ਹਾਂਜੀ, ਆਪਣੇ ਜੀ ਇਹ ਦੇਖੋ ਹੁਣ ਡਰਾਈ ਫਰੂਟ ਜਿਹੜੇ ਹੈਗੇ ਆ ਠੰਡੇ ਹੋ ਗਏ ਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਆ। ਫਿਰ ਆਪਾਂ ਨੂੰ ਜਿੱਦਾਂ ਦੇ ਵੀ ਇਹਦੇ ਜੀ ਲੱਡੂ ਵੱਟਣੇ ਹੈਗੇ, ਜਿੱਡੇ ਜਿੱਡੇ ਵੀ ਵੱਟ ਸਕਦੇ ਹੈਗੇ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਖਜੂਰ ਨੂੰ ਜਿਹੜਾ ਇਹਦੇ ਵਿੱਚ ਮਿਕਸ ਕਰਨਾ ਹੈਗਾ ਆ। ਹਾਂਜੀ, ਜੇ ਤੁਹਾਨੂੰ ਲੱਗਦਾ ਤੁਹਾਡਾ ਮਿਸ਼ਰਣ ਥੋੜ੍ਹਾ ਜਿਹਾ ਡਰਾਈ ਆ ਤਾਂ ਫਿਰ ਤੁਸੀਂ ਚਮਚਾ ਇੱਕ ਘਿਓ ਦਾ ਇਹਦੇ ਵਿੱਚ ਮਿਕਸ ਕਰ ਸਕਦੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਜੀ ਹੁਣ ਜਿੱਡੇ ਕੁ ਵੀ ਲੱਡੂ ਇਹਦੇ ਬਣਾਉਣੇ ਹੈਗੇ ਆ, ਇਸ ਤਰ੍ਹਾਂ ਆਪਾਂ ਇਹਦੇ ਕੋਸੇ ਗਰਮ ਗਰਮ ਦੇ, ਬਹੁਤਾ ਠੰਡਾ ਨਹੀਂ ਹੋਣਾ ਚਾਹੀਦਾ। ਫਿਰ ਆਪਾਂ ਜੀ ਲੱਡੂ ਇਹਦੇ ਇੱਦਾਂ ਬਣਾ ਸਕਦੇ ਹੈਗੇ ਆ। ਹਾਂਜੀ, ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ ਹੈਗਾ ਇੱਦਾਂ ਤੁਸੀਂ ਉਸ ਤਰ੍ਹਾਂ ਦੇ ਲੱਡੂ ਬਣਾ ਸਕਦੇ ਹੈਗੇ ਆ। ਇਹ ਜੀ ਆਪਾਂ ਸਾਰੇ ਲੱਡੂ ਬਣਾ ਕੇ ਤਾਂ ਹੁਣ ਪਲੇਟ ਦੇ ਵਿੱਚ ਰੱਖ ਲੈਣੇ ਹੈਗੇ ਆ, ਕਿਉਂਕਿ ਜਦੋਂ ਇਹ ਠੰਡਾ ਹੋ ਜਾਂਦਾ ਫਿਰ ਆਪਣੇ ਲੱਡੂ ਨਹੀਂ ਬਣਦੇ ਹੈਗੇ। ਇਹ ਜੀ ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਸਟਰੋਂਗ ਹੈਗੇ ਆ ਆਪਣੀ ਇਮਿਊਨਿਟੀ ਲਈ, ਤੇ ਡਰਾਈ ਫਰੂਟ ਜਿਹੜੇ ਬਹੁਤ ਹੀ ਜ਼ਿਆਦਾ ਤਾਕਤਵਰ, ਤੁਹਾਨੂੰ ਪਤਾ ਹੀ ਆ ਸਾਰੀਆਂ ਚੀਜ਼ਾਂ ਬ੍ਰੇਨ ਦੇ ਵਾਸਤੇ ਗੁੱਡ ਹੈਗੇ, ਆਪਣੇ ਕੋਲੇਸਟ੍ਰੋਲ ਲੈਵਲ ਨੂੰ ਮੈਨੇਜ ਕਰਦੇ ਹੈਗੇ, ਤਾਂ ਬਹੁਤ ਵਧੀਆ। ਇਸ ਤਰ੍ਹਾਂ ਜੀ ਆਪਾਂ ਕੰਟੀਨਿਊ ਸਾਰੇ ਆਪਣੇ ਲੱਡੂ ਜਿਹੜੇ ਬਣਾ ਲੈਣੇ ਹੈਗੇ ਆ। ਹਾਂਜੀ, ਜਿੱਡਾ ਕੋਈ ਛੋਟਾ ਵੱਡਾ ਤੁਸੀਂ ਸਾਈਜ਼ ਕਰਨਾ ਆ ਉਹ ਆਪਾਂ ਬਣਾ ਸਕਦੇ ਹੈਗੇ ਆ, ਕਿਉਂਕਿ ਜਦੋਂ ਠੰਡਾ ਹੋ ਜਾਂਦਾ ਫਿਰ ਥੋੜ੍ਹੇ ਡਰਾਈ ਹੋਣ ਲੱਗ ਜਾਂਦੇ, ਫਿਰ ਨਹੀਂ ਬਣਦੇ ਹੈਗੇ। ਥੋੜ੍ਹਾ ਜਿਹਾ ਆਪਾਂ ਨੂੰ ਇੱਦਾਂ ਘੁੱਟ ਕੇ ਵੱਟਣੇ ਪੈਂਦੇ ਇਹ, ਕਿਉਂਕਿ ਡਰਾਈ ਫਰੂਟ ਹੁੰਦੇ ਥੋੜ੍ਹੇ ਜਿਹੇ ਕੱਟੇ ਹੋਏ ਇਹਦੇ ਵਿੱਚ। ਹਾਂਜੀ, ਇਹਦੇ ਵਿੱਚ ਆਪਾਂ ਡਰਾਈ ਕ੍ਰੈਨਬੇਰੀ ਪਾਈ ਆ, ਬਹੁਤ ਵਧੀਆ ਚੀਜ਼ ਹੈਗੀ ਆ। ਹਾਂਜੀ, ਜੇ ਤੁਸੀਂ ਸੇਮ ਸਾਈਜ਼ ਦੇ ਲੱਡੂ ਬਣਾਉਣ ਤਾਂ ਫਿਰ ਆਪਾਂ ਜੀ ਕੋਈ ਚਮਚਾ ਜਾਂ ਕੋਈ ਮੈਜਰ ਕਰਕੇ ਵੀ ਬਣਾ ਸਕਦੇ ਹੈਗੇ ਆ ਉਹਦੇ ਨਾਲ ਹੀ ਸੇਮ ਪੋਰਸ਼ਨ ਲੈ ਕੇ।
ਇਸ ਤਰ੍ਹਾਂ ਆਪਾਂ ਕੰਟੀਨਿਊ ਆਪਣੇ ਜਿਹੜੇ ਲੱਡੂ ਹੈਗੇ ਸਾਰੇ ਵੱਟ ਲੈਣੇ ਹੈਗੇ। ਹਾਂਜੀ, ਆਪਾਂ ਜੀ ਆਲਮੋਸਟ ਆਪਣੇ ਜਿਹੜੇ ਸਾਰੇ ਲੱਡੂ ਹੈਗੇ ਬਣਾ ਲਏ ਹੈਗੇ ਆ ਜੀ। ਬਹੁਤ ਹੀ ਵਧੀਆ, ਹਾਂਜੀ, ਡਰਾਈ ਫਰੂਟ ਲੱਡੂ ਬਣੇ ਹੈਗੇ, ਦੇਖੋ ਜੀ। ਹੁਣ ਆਪਣਾ ਜੀ ਇਹ ਲਾਸਟ ਪਾਣੀ ਰਹਿ ਗਿਆ ਜਿਹੜਾ ਇੱਕ ਹੈਗਾ ਆ। ਇਸ ਤਰ੍ਹਾਂ ਕਰਕੇ ਜੀ ਆਪਾਂ ਇਹ ਸਾਰੇ ਲੱਡੂ ਜਿਹੜੇ ਬਣਾ ਲੈਣੇ ਹੈਗੇ। ਬਹੁਤ ਹੀ ਵਧੀਆ ਲੱਡੂ ਬਣੇ, ਬਹੁਤ ਜ਼ਿਆਦਾ ਜੀ ਤਾਕਤਵਰ ਹੈਗੇ ਆ। ਤੁਸੀਂ ਸਵੇਰੇ ਜਾਂ ਸ਼ਾਮੀ ਦੁੱਧ ਦੇ ਨਾਲ ਇੱਕ ਲੈ ਸਕਦੇ ਆ ਤਾਂ ਬਹੁਤ ਵਧੀਆ ਤੁਹਾਡੀ ਇਮਿਊਨਿਟੀ ਸਟਰੋਂਗ ਕਰਦੇ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ। ਹਾਂਜੀ, ਆਪਾਂ ਜੀ ਇਹ ਡਰਾਈ ਫਰੂਟ ਲੱਡੂ ਬਣਾਏ ਹੈਗੇ ਜਿਹੜੇ ਕਿ ਬਹੁਤ ਹੀ ਵਧੀਆ ਬਣੇ ਹੈਗੇ। ਬਹੁਤ ਜ਼ਿਆਦਾ ਆਪਾਂ ਹੈਲਥੀ ਇਹਦੇ ਵਿੱਚ ਡਰਾਈ ਫਰੂਟ ਪਾਏ ਹੈਗੇ ਆ ਤੇ ਜਿਹੜੇ ਕਿ ਆਪਣੀ ਇਮਿਊਨਿਟੀ ਨੂੰ ਬਹੁਤ ਹੀ ਜ਼ਿਆਦਾ ਬੂਸਟ ਕਰਦੇ ਹੈਗੇ। ਤੁਸੀਂ ਵੀ ਜੀ ਇਸ ਤਰ੍ਹਾਂ ਇਹ ਡਰਾਈ ਫਰੂਟ ਲੱਡੂ ਬਣਾਉਣੇ ਹੈਗੇ। ਦੇਖੋ ਜੀ, ਇਹ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਹੈਗੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ।